ਅੰਮ੍ਰਿਤਸਰ ਦੇ ਪੌਸ਼ ਇਲਾਕੇ ਕਸ਼ਮੀਰ ਐਵਨਿਊ ਵੱਲ ਜਾਣ ਵਾਲੀ ਸੜਕ ਤੇ ਖੜੇ ਸੀਵਰੇਜ ਦੇ ਗੰਦੇ ਪਾਣੀ ਅਤੇ ਥਾਂ-ਥਾਂ ਤੇ ਪਏ ਕੂੜੇ ਦੇ ਢੇਰਾਂ ਕਾਰਨ ਇਲਾਕਾ ਵਾਸੀ ਬਹੁਤ ਪਰੇਸ਼ਾਨ ਹਨ। ਜ਼ਿਕਰਯੋਗ ਹੈ ਕਿ ਮਾਲ ਰੋਡ ਤੋਂ ਗੋਪਾਲ ਮੰਦਿਰ ਵੱਲ ਮੁੜਦਿਆਂ ਹੀ ਸੜਕ ਤੇ ਇੱਕ ਪਾਸੇ ਇੱਕ ਨਾਮੀ ਹੋਟਲ ਅਤੇ ਇੱਕ ਪਾਸੇ ਪੁਲਿਸ ਕਮਿਸ਼ਨਰ ਰਿਹਾਇਸ਼ ਹੈ। ਇੱਥੇ ਹੀ ਸੰਤ ਐਵਨਿਊ ਪਾਰਕ ਹੈ, ਜਿੱਥੇ ਬਹੁਤ ਸਾਰੇ ਲੋਕ ਸੈਰ ਕਰਨ ਆਉਂਦੇ ਹਨ, ਪਰ ਪਾਰਕ ਦੇ ਬਾਹਰ ਕੂੜੇ ਅਤੇ ਮਲਬੇ ਦੇ ਢੇਰ ਪਏ ਹਨ ਅਤੇ ਕੋਠੀਆਂ ਦੇ ਬਾਹਰ ਵੀ ਕੂੜੇ ਦੇ ਢੇਰ ਲੱਗੇ ਹਨ। ਇਲਾਕਾ ਵਾਸੀਆਂ ਨੇ ਕਿਹਾ ਹੈ ਕਿ ਟਰਾਲੀ ਵਾਲੇ ਇੱਥੋਂ ਕੂੜਾ ਚੁੱਕਦੇ ਹੀ ਨਹੀਂ, ਜਿਸ ਕਾਰਨ ਇੱਥੇ ਬਦਬੂ ਫੈਲਦੀ ਹੈ ਅਤੇ ਮੱਛਰ ਪੈਦਾ ਹੁੰਦਾ ਹੈ। ਮੌਕੇ ਤੇ ਪਹੁੰਚੇ ਨਗਰ ਨਿਗਮ ਦੇ ਜੇਈ ਰਮਨ ਕੁਮਾਰ ਨੇ ਕਿਹਾ ਕਿ ਉਹ ਸੀਵਰੇਜ ਸਿਸਟਮ ਚੈੱਕ ਕਰਵਾ ਰਹੇ ਹਨ ਅਤੇ ਇਸ ਨੂੰ ਛੇਤੀ ਠੀਕ ਕਰਵਾ ਦਿੱਤਾ ਜਾਵੇਗਾ।
ਸਾਡਾ ਮੁਸ਼ਕਲ ਹੈ, ਦੇਖੋ ਟਰਾਲੀ ਵਾਲੇ ਆਉਂਦੇ ਆ, ਉਹਨਾਂ ਨੂੰ ਕਿਹਾ ਕਿ ਪੈਸੇ ਲੈ ਲਓ ਤੇ ਕੂੜਾ ਉਠਾ ਲਓ। ਉਹ ਕਹਿੰਦੇ ਆ ਜੀ ਇੱਥੋਂ ਦਾ ਬੱਗਾ ਭਈਆ ਹੈਗਾ, ਉਹਨਾਂ ਨੂੰ ਕਾਲ ਕਰੋ, ਉਹ ਕੂੜਾ ਚੁਕਵਾਉਣਗੇ, ਉਹ ਟਰਾਲੀ ਭੇਜਣ। ਹਾਂਜੀ, ਕਾਉਂਸਲਰ ਹੈਗੇ ਆ। ਗਾਰਡਨ ਦੇ ਕੋਲ ਇੰਨਾ ਬੁਰਾ ਹਾਲ ਹੈ, ਬਾਰਿਸ਼ ਆਵੇ ਤੇ ਲੰਘਿਆ ਨਹੀਂ ਜਾਂਦਾ ਪਾਣੀ ਦਾ, ਕੂੜੇ ਦੇ ਢੇਰ ਲੋਕੀ ਸੁੱਟ ਜਾਂਦੇ ਆ। ਸਾਡੇ ਬਹੁਤ ਫੈਮਿਲੀ ਆਉਂਦੀ ਹੈ, ਪਰ ਬਾਹਰ ਇੰਨਾ ਬੁਰਾ ਹਾਲ ਹੈ, ਇੰਨੀ ਸਮੈਲ ਹੁੰਦੀ ਹੈ ਨਾ, ਕੋਈ ਸੁਣਵਾਈ ਨਹੀਂ ਗੀ। ਇਹੀ ਘਰਾਂ ਦਾ, ਪਰ ਇਹ ਹੈਗਾ ਕਿ ਪੈਸੇ ਲੈ ਕੇ ਵੀ ਕੂੜਾ ਚੁੱਕਣ ਨੂੰ ਤਿਆਰ ਨਹੀਂ ਗੇ ਟਰਾਲੀ ਵਾਲੇ। ਉਹ ਕਹਿੰਦੇ ਕਾਰਪੋਰੇਸ਼ਨ ਦੀ ਗੱਡੀ ਬੁਲਾਓ ਤੇ ਉਹ ਚੁੱਕਣਗੇ। ਅਸੀਂ ਇਹੋ ਹੀ ਕਵਾਂਗੇ ਕਿ ਇਹਨਾਂ ਨੂੰ ਚਾਹੀਦਾ, ਕਾਰਪੋਰੇਸ਼ਨ ਨੂੰ ਚਾਹੀਦਾ ਜਾਂ ਤੇ ਕਿ ਆਪਣਾ ਚੁਕਵਾਉਣ, ਧਿਆਨ ਰੱਖਣ। ਔਰ ਕੀ ਹੈ, ਸਾਡੀ ਸਾਈਡ ਤੇ ਕਦੀ ਦਵਾਈ ਸਪਰੇਅ ਕਰਨ ਵਾਲੇ ਕੋਈ ਨਹੀਂ ਆਇਆ। ਦਵਾਈ ਸਪਰੇਅ ਤੇ ਹੋਣੀ ਚਾਹੀਦੀ ਹੋਈ ਹੈ ਨਾ। ਹਾਂ, ਮੱਛਰ ਪੈਦਾ ਹੁੰਦਾ ਹੈ, ਦਵਾਈ ਦਾ ਸਪਰੇਅ ਤੇ ਹੋਣੀ ਚਾਹੀਦੀ ਹੋਈ ਹੈ ਨਾ। ਵਨਸ ਏ ਵੀਕ ਕਰਵਾ ਦੇਣ। ਇੰਨੀ ਕਲੋਨੀ, ਇੰਨੀ ਅੱਛੀ ਕਲੋਨੀ ਬਣੀ ਹੈ ਤੇ ਉੱਥੇ ਇਹ ਹਾਲ ਹੈ ਤੇ ਬਾਕੀ ਸ਼ਹਿਰ ਦਾ ਤਾਂ ਹਾਲ ਹੀ ਛੱਡੋ ਤੁਸੀਂ।
ਸਰ, ਕਸ਼ਮੀਰ ਐਵਨਿਊ ਦਾ ਜਿਹੜਾ ਏਰੀਆ ਮੇਰੇ ਕੋਲ ਹੁਣੀ ਕੁਝ ਦਿਨਾਂ ਤੋਂ ਮੈਨੂੰ ਹੈਂਡਓਵਰ ਹੋਇਆ ਹੈ। ਇਹ 'ਚ ਦੇਖਣ ਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਇੱਥੇ ਸੀਵਰੇਜ ਦੇ ਸਿਸਟਮ ਜਿਹੜਾ ਹੈ ਉਹ ਥੋੜਾ ਪ੍ਰੋਬਲਮ ਕਰ ਰਿਹਾ ਹੈ। ਅਸੀਂ ਆਪਣੀ ਟੀਮ ਲੈ ਕੇ ਅੱਜ ਪਹੁੰਚੇ ਹੋਏ ਹਾਂ। ਦੇਖ ਰਹੇ ਹੋ ਤੁਸੀਂ ਕਿ ਮਸ਼ੀਨਰੀ ਸਾਡੀ ਇੱਥੇ ਵਰਕ ਕਰ ਰਹੀ ਹੈ। ਜਲਦੀ ਤੁਹਾਨੂੰ ਇਸ ਸੀਵਰੇਜ ਸਿਸਟਮ ਤੋਂ ਜਿਹੜੀ ਪ੍ਰੋਬਲਮ ਆ ਰਹੀ ਤੋਂ ਨਿਜਾਤ ਦਿੱਤੀ ਜਾਏਗੀ। ਜਿਹੜਾ ਸਰ ਹੋਟਲ ਵੇਸਟ ਆਉਂਦਾ ਹੈ ਜਾਂ ਕਿਸੇ ਟਾਈਮ ਕੋਈ ਜਿਹੜਾ ਹੋਟਲ ਵੱਲੋਂ ਵੇਸਟ ਸੁੱਟਿਆ ਜਾਂਦਾ ਹੈ ਜਾਂ ਕੂੜਾ ਲੋਕੀ ਜਿਹੜੇ ਚੈਂਬਰਾਂ ਦੇ ਉੱਤੇ ਸੁੱਟ ਦਿੰਦੇ ਨੇ, ਜਿਹਦੇ ਨਾਲ ਸੀਵਰੇਜ ਸਿਸਟਮ ਜਾਮ ਹੋ ਜਾਂਦਾ ਹੈ। ਕੂੜੇ ਦਾ ਲਿਫਾਫਾ ਜਿਹੜਾ ਸੁੱਟਿਆ ਜਾਂਦਾ ਹੈ, ਕੋਈ ਲੋਕੀ ਕੋਈ ਦੇਖਦੇ ਨਹੀਂ, ਸੀਵਰੇਜ ਦੇ ਉੱਤੇ ਸੁੱਟ ਦੇਣਾ ਉਹ ਠੀਕ ਨਹੀਂ ਹੈ। ਕੂੜੇ ਦੀ ਜਿਹੜੀ ਆਪਣੇ ਡਸਟਬਿਨ ਲਗਾਏ ਗਏ ਨੇ, ਕੂੜੇ ਦੀ ਬਾਹਰ ਸੁੱਟਣਾ ਗਲਤ ਹੈ, ਜਿਹਦੇ ਕਰਕੇ ਸੀਵਰੇਜ ਨੂੰ ਵੀ ਪ੍ਰੋਬਲਮ ਆਉਂਦੀ ਹੈ। ਪਲਾਸਟਿਕ ਯੂਜ਼ ਬੈਨ ਹੈ, ਜਿਹਦੇ ਲਈ ਅਸੀਂ ਕਾਫੀ ਮਾਨਯੋਗ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਨੇ ਕਾਫੀ ਹਦਾਇਤਾਂ ਵੀ ਦਿੱਤੀਆਂ ਗਈਆਂ, ਪਰ ਜੋ ਪਬਲਿਕ ਨੂੰ ਵੀ ਚਾਹੀਦਾ ਕਿ ਉਹਨਾਂ ਦਾ ਸਹਿਯੋਗ ਨਾਲ ਚਾਹੀਦਾ ਕਿ ਜੇ ਉਹ ਸਹਿਯੋਗ ਕਰਨਗੇ ਤੇ ਤਾਂ ਹੀ ਇਹ ਸਿਸਟਮ ਤੋਂ ਅਸੀਂ ਠੀਕ ਕਰ ਪਾਵਾਂਗੇ। ਸਾਡੀ ਟੀਮ ਬਿਲਕੁਲ ਵਰਕ ਕਰ ਰਹੀ ਹੈ। ਤੁਸੀਂ ਰੋਡ ਦੇ ਉੱਤੇ ਦੇਖੋ, ਮਸ਼ੀਨਰੀ ਡਿਪਿਊਟ ਹੈ, ਸੀਵਰਮੈਨ ਸਾਡਾ ਵਰਕ ਕਰ ਰਹੇ ਨੇ ਤੇ ਜਲਦੀ ਤੁਹਾਨੂੰ ਇਸ ਤੋਂ ਪ੍ਰੋਬਲਮ ਤੋਂ ਨਿਜਾਤ ਦਿੱਤੀ ਜਾਏਗੀ।
Fastway ਨਿਊਜ਼ ਟੀਮ ਖੜੀ ਹੈ ਜੀ ਇਸ ਟਾਈਮ ਕਸ਼ਮੀਰ ਐਵਨਿਊ ਰੋਡ ਤੇ, ਜਿਹੜੀ ਕਿ ਮਾਲ ਰੋਡ ਤੋਂ ਮੁੜਦੀ ਹੈ ਔਰ ਕਸ਼ਮੀਰ ਐਵਨਿਊ ਹੁੰਦੇ ਹੋਏ ਜਾਂਦੀ ਹੈ ਜੀ ਗੋਪਾਲ ਮੰਦਰ ਨੂੰ, ਹਰੀ ਮੰਦਰ ਨੂੰ।
ਔਰ ਇੱਥੇ ਤੁਸੀਂ ਦੇਖਿਆ ਕਿ ਜਿਹੜਾ ਇੱਕ ਨਾਮੀ ਹੋਟਲ ਹੈ ਔਰ ਇੱਕ ਸਾਈਡ ਤੇ ਪੁਲਿਸ ਕਮਿਸ਼ਨਰ ਸਾਹਿਬ ਦੀ ਰਿਹਾਇਸ਼ ਵੀ ਹੈ ਔਰ ਇੱਥੇ ਗੰਦਾ ਪਾਣੀ ਖੜਾ ਹੈ। ਸੀਵਰੇਜ ਦੀ ਬਲੌਕੇਜ ਹੋਣ ਕਾਰਨ ਜਾਂ ਕੋਈ ਸੀਵਰੇਜ ਦੀ ਲੀਕੇਜ ਹੋ ਰਹੀ ਹੈ, ਜਿਸ ਕਾਰਨ ਗੰਦਾ ਪਾਣੀ ਰੋਡ ਤੇ ਇਕੱਠਾ ਹੋ ਰਿਹਾ ਹੈ, ਬਦਬੂ ਆ ਰਹੀ ਹੈ। ਔਰ ਅੱਗੇ ਤੁਸੀਂ ਦੇਖਿਆ ਕਿ ਬਹੁਤ ਸੁੰਦਰ ਪਾਰਕ ਹੈ। ਲੋਕਾਂ ਨੇ ਦੱਸਿਆ ਕਿ ਲੋਕ ਇੱਥੇ ਬਹੁਤ ਸਾਰੇ ਸੈਰ ਕਰਨ ਆਉਂਦੇ ਹਨ, ਲੇਕਿਨ ਇਹਦੇ ਲਾਗੇ ਹੀ ਮਲਬੇ ਦੇ ਢੇਰ ਹੈ, ਕੂੜੇ ਦੇ ਢੇਰ ਹੈ, ਜਿਸ ਕਾਰਨ ਪਰੇਸ਼ਾਨੀਆਂ ਪੈਦਾ ਹੋ ਰਹੀਆਂ ਨੇ। ਸੋ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ, ਖਾਸ ਕਰ ਸੰਬੰਧਿਤ ਵਿਭਾਗ ਤੋਂ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਤੋਂ, ਮੇਅਰ ਸਾਹਿਬ ਤੋਂ ਮੰਗ ਕੀਤੀ ਹੈ ਕਿ ਕੂੜੇ ਦੀ ਲਿਫਟਿੰਗ ਛੇਤੀ ਕਰਵਾਈ ਜਾਵੇ। ਔਰ ਇੱਥੇ ਦੇਖਿਆ ਸੀ ਕਿ ਮੌਕੇ ਤੇ ਪੁੱਜੇ ਜਿਹੜੇ ਜੇਈ ਨੇ ਰਮਨ ਕੁਮਾਰ ਜੀ ਕਾਰਪੋਰੇਸ਼ਨ ਦੇ, ਉਹ ਵੀ ਆਪਣੀ ਟੀਮ ਲੈ ਕੇ ਪੁੱਜੇ ਨੇ ਔਰ ਜਿਹੜਾ ਸੀਵਰੇਜ ਸਿਸਟਮ ਹੈ ਉਹਨੂੰ ਚੈੱਕ ਕਰਵਾ ਰਹੇ ਨੇ ਠੀਕ ਕਰਨ ਲਈ। ਔਰ ਉਹਨਾਂ ਕਿਹਾ ਕਿ ਉਹਨਾਂ ਕੋਲ ਇਹ ਇਲਾਕਾ ਨਵਾਂ ਆਇਆ ਹੈ ਔਰ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਇਹੋ ਜਿਹੀਆਂ ਮੁਸ਼ਕਲਾਂ ਜਿਹੜੀਆਂ ਪੇਸ਼ ਆ ਰਹੀਆਂ ਹਨ, ਉਹਨਾਂ ਦਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।